ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਵਲੌਗ ਲੈ ਕੇ ਤੁਹਾਡੇ ਕੋਲ ਹਾਜ਼ਰ ਹਾਂ ਜੀ। ਤੇ ਅੱਜ ਮੌਸਮ ਬਹੁਤ ਸੋਹਣਾ ਹੈ। ਮਾਰਨਿੰਗ 'ਚ ਦੇਖਿਆ ਸੀ ਤੇ ਮੌਸਮ ਹਲਕੀ ਹਲਕੀ ਬਾਰਿਸ਼, ਗੁਨਗੁਨਾਹਟ, ਮੌਸਮ, ਚਿਕਚਨਾਹਟ, ਜ਼ਮੀਨ, ਵਾਓ, ਬਹੁਤ ਅੱਛਾ ਮੌਸਮ। ਇਹ ਰਿਹਾ ਸਾਡਾ ਹਾਊਸ, ਇਹ ਜੋ ਤੁਹਾਨੂੰ ਬਲੂ ਕਲਰ ਦਾ ਦਿਖ ਰਿਹਾ ਸੀਗਾ। ਇਹ ਹੈ ਜੀ ਮੌਸਮ, ਮੌਸਮ ਬਹੁਤ ਵਧੀਆ। ਤੇ ਅਸੀਂ ਪਹੁੰਚ ਗਏ ਹਾਂ ਜੀ ਬੱਸ ਸਟਾਪ ਤੇ, ਕਿ ਜਿੱਥੇ ਸਾਡੇ ਜਸਕਰਨ ਦੀ ਬੱਸ ਖੜੀ ਹੁੰਦੀ ਆ ਕੇ ਔਰ ਚੜ੍ਹਦਾ। ਮੇਰੇ ਕੋਲ ਅੰਬਰੇਲਾ ਆ, ਅੰਬਰੇਲਾ ਮੈਂ ਪਕੜਿਆ ਹੈ ਕਿ ਬਾਰਿਸ਼ ਤੇਜ਼ ਨਾ ਹੋਵੇ, ਬਟ ਇਹ ਕਿ ਬਾਰਿਸ਼ ਬਹੁਤ ਵਧੀਆ, ਮੌਸਮ ਉਫ, ਬਹੁਤ ਅੱਛਾ ਮੌਸਮ। ਜਸਕਰਨ ਔਰ ਗੁਰਲੀਨ ਸਾਰਿਆਂ ਨੂੰ ਹੈਲੋ ਹਾਈ ਕਰ ਰਹੇ ਆ। ਔਰ ਬੱਦਲ ਇਸ ਤਰ੍ਹਾਂ ਦੇ ਆ ਕਿ ਮਾਰਨਿੰਗ ਵਿੱਚ ਵੀ ਹਨੇਰਾ ਹਨੇਰਾ ਲੱਗ ਰਿਹਾ ਔਰ ਬਹੁਤ ਅੱਛਾ ਮੌਸਮ ਲੱਗ ਰਿਹਾ। ਲਾਈਟਸ ਔਨ ਹੈ, ਦੇਖੋ ਕਿੰਨਾ ਅੱਛਾ ਹੈ। ਔਰ ਮਾਰਨਿੰਗ ਮਾਰਨਿੰਗ ਸ਼ਾਪਸ ਬੰਦ ਹੈ, ਸ਼ਾਂਤੀ ਔਰ ਬਹੁਤ ਅੱਛਾ ਮੌਸਮ ਹੈ। ਤੇ ਇਹੋ ਜਿਹੇ ਮੌਸਮ ਨੂੰ ਇੰਜੋਏ ਕਰਨਾ ਬਹੁਤ ਅੱਛਾ ਲੱਗਦਾ ਹੈ, ਬਹੁਤ ਅੱਛਾ। ਤੋ ਦੇਖੋ, ਇਹ ਭਾਜੀ ਸਾਡੇ ਇੱਧਰ ਗਲੀ ਦੇ ਹੀ ਨੇ, ਇਹ ਇੱਧਰ ਰੋਜ਼ ਇਸ ਟਾਈਮ ਇਹ ਵੀ ਆਉਂਦੇ ਆ ਤੇ ਅਸੀਂ ਵੀ ਖੜ੍ਹੇ ਹੁੰਦੇ ਹਾਂ, ਇਹ ਵੀ ਨਿਕਲ ਜਾਂਦੇ ਆ। ਤੇ ਇੱਧਰ ਮੈਂ ਜਸਕਰਨ ਨੂੰ ਤੰਗ ਕਰ ਰਹੀ ਸੀ ਕਿ ਛਾਤਾ ਲੈ ਜਾ, ਕਹਿੰਦਾ ਨਹੀਂ, ਮੈਂ ਨਹੀਂ ਲੈ ਕੇ ਜਾਊਂਗਾ। ਮੈਂ ਕਿਹਾ ਲੈ ਜਾ। ਮੈਂ ਉਹਦੇ ਬੈਗ ਨਾਲ ਟੰਗਿਆ, ਉਹ ਬੋਲਦਾ ਮਤ ਟੰਗੋ, ਕਿਉਂ ਮੈਨੂੰ ਜੋਕਰ ਬਣਾਇਆ ਤੁਸੀਂ ਸਵੇਰੇ ਸਵੇਰੇ। ਤੇ ਇੱਧਰ ਗੁਰਲੀਨ ਉਹਨੂੰ ਕਹਿ ਰਿਹਾ ਵਾ ਕਿ ਦੇਖੋ ਮੰਮਾ, ਇਹਨੇ ਨੀਚੇ ਵੀ ਬੈਲਟ ਪਾਈ ਆ ਔਰ ਉੱਪਰ ਵੀ ਬੈਲਟ ਬੱਧੀ ਆ ਲੱਕ ਨੂੰ। ਤੇ ਉਹ ਕਹਿ ਰਿਹਾ ਕਿ ਚੁੱਪ ਕਰ। ਫਿਰ ਅਸੀਂ ਪਹੁੰਚ ਗਏ ਜੀ ਘਰ। ਘਰ ਹੋ ਕੇ ਅਸੀਂ ਹੋ ਗਏ ਰੈਡੀ ਤੇ ਆਪਾਂ ਆਪਣਾ ਨਾਲ ਖਾਣਾ ਭੋਜਾ ਲੈ ਕੇ ਜਾਂਦੇ ਹੁੰਦੇ ਹਾਂ। ਅਸੀਂ ਚੱਲੇ ਬਰਗਰ ਹੱਟ ਤੇ ਆਪਾਂ ਥੋੜ੍ਹੇ ਜਿਹੇ ਮਖਾਣੇ ਕੀਤੇ ਰੋਸਟ ਤੇ ਉੱਥੇ ਨਾਲ ਲਵਾਂਗੇ ਕੌਫੀ ਤੇ ਫਿਰ ਇਹਨਾਂ ਨੂੰ ਖਾ ਲਾਂਗੇ। ਜਦੋਂ ਵੀ ਕਿਤੇ ਭੁੱਖ ਲੱਗੇਗੀ ਤੇ ਆਪਾਂ ਜ਼ਰੂਰ ਖਾਵਾਂਗੇ, ਕਿਉਂਕਿ ਜੰਕ ਫੂਡ ਮੈਂ ਖਾਂਦੀ ਨਹੀਂ ਆ। ਮੈਨੂੰ ਡਾਕਟਰ ਨੇ ਦੱਸਿਆ ਹੈ, ਮੈਨੂੰ ਬਹੁਤ ਵੱਡੀ ਬਿਮਾਰੀ ਹੈ। ਤੇ ਦੋਸਤੋ, ਮੈਂ ਵੇਖਣ ਨੂੰ ਹੀ ਹਸੀ ਖੁਸ਼ੀ ਲੱਗਦੀ ਹਾਂ, ਵੈਸੇ ਬਹੁਤ ਸਾਰੀਆਂ ਪ੍ਰੋਬਲਮਸ ਆ ਮੇਰੀ ਲਾਈਫ ਦੇ ਵਿੱਚ। ਔਰ ਇੱਧਰ ਮੈਂ ਰੈਡੀ ਹੋ ਗਈ ਹਾਂ, ਮੈਂ ਆਪਣਾ ਪਰਸ ਵਗੈਰਾ ਸਭ ਰੱਖ ਕੇ ਗਈ ਸੀ। ਦੇਖਿਆ ਤੇ ਟਾਵਲ ਬਿਲਕੁਲ ਅੱਜ ਮੇਰੇ ਟੌਪ ਨਾਲ ਮੈਚ ਕਰ ਰਿਹਾ ਤੇ ਗੁਰਲੀਨ ਕਹਿੰਦਾ ਮੰਮਾ ਦੇਖੋ ਮੈਚਿੰਗ ਹੋ ਗਈ। ਮੈਂ ਕਿਹਾ ਹਾਂ, ਮੈਚਿੰਗ ਤੇ ਹੋ ਗਈ ਸੀਗੀ। ਇੱਧਰ ਆਪਾਂ ਪਰਸ ਰੱਖਿਆ ਹੋਇਆ ਆਪਣਾ, ਫੋਨ ਇਹਦੇ 'ਚ ਕੈਰੀ ਕਰ ਲਿਆ। ਤੇ ਇੱਧਰ ਮੈਨੂੰ ਯਾਦ ਆਇਆ ਕਿ ਉਹ ਅੱਜ ਤੇ ਫੋਨ ਮੈਂ ਚਾਰਜ ਨਹੀਂ ਕੀਤਾ ਤੇ ਮੈਂ ਚਾਰਜਰ ਵੀ ਲੈ ਲਾਂ। ਫਿਰ ਮੈਂ ਚਾਰਜਰ ਵੀ ਨਾਲ ਲਿਆ ਆਪਣਾ। ਤਾਂ ਅਸੀਂ ਚੱਲ ਪਏ, ਚੱਲ ਪਏ, ਅਸੀਂ ਬਰਗਰ ਹੱਟ ਪਹੁੰਚ ਗਏ ਤੇ ਦੇਖਿਆ ਕਿ ਉੱਥੇ ਇੱਕ ਮੰਗਣ ਵਾਲਾ ਆਇਆ। ਮੈਂ ਕਿਹਾ ਹਾਂਜੀ ਦੱਸੋ ਭਾਜੀ ਕੀ ਚਾਹੀਦਾ? ਮੈਂ ਕਿਹਾ ਖਾਓ ਪੀਓਗੇ ਕੁਛ? ਬੋਲਾ ਨਾ ਨਾ, ਕੁਛ ਨਹੀਂ ਖਾਣਾ, ਪੈਸੇ ਦਿਓ ਦਸ ਰੁਪਏ ਦੀਦੀ। ਤੇ ਉਹ ਦਸ ਰੁਪਏ ਲੈ ਕੇ ਚਲਾ ਗਿਆ। ਮੈਂ ਕਿਹਾ ਚਾਹ ਪੀਂਦੇ ਹਾਂ, ਆ ਜਾ ਕੌਫੀ ਪੀ ਲੈ, ਉਹ ਬਰਗਰ ਖਾ ਲੈ, ਪੀਜ਼ਾ ਖਾ ਲੈ। ਬੋਲਾ ਨਾ ਨਾ, ਦਸ ਰੁਪਏ ਦੇ ਦਿਓ ਦੀਦੀ। ਮੈਂ ਠੀਕ ਹੈ ਜੀ। ਇਹ ਆ ਸਾਡਾ ਬਰਗਰ ਹੱਟ ਤੇ ਅਸੀਂ ਫੇਰ ਵੀਡੀਓ ਸ਼ੂਟ ਕੀਤੀ ਕਿ ਤੁਹਾਨੂੰ ਦਿਖਾਈਏ। ਇਹ ਐਂਟਰੀ ਹੈ ਜੀ ਇੱਥੋਂ ਤੇ ਇਹ ਸਿਕਸ ਸੋਫਾ ਉੱਧਰ ਔਰ ਸਿਕਸ ਇੱਧਰ ਲੱਗੇ ਹੋਏ ਆ।
ਤੇ ਇਸ ਤਰ੍ਹਾਂ ਇਹ ਸਿਟਿੰਗ ਪਲਾਨ ਹੈ ਜੀ ਸਾਡਾ। ਤੇ ਇੱਧਰ ਦੇਖੋ ਕਿ ਨੀਟ ਕਲੀਨ ਤਾਂ ਮੇਰੇ ਰੈਸਟੋਰੈਂਟ 'ਚ ਬਹੁਤ ਅੱਛੀ ਹੁੰਦੀ ਹੈ ਔਰ ਇਹ ਡਿਜ਼ਾਈਨ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ ਜੋ ਮੈਂ ਬਣਵਾਇਆ। ਇੱਧਰ ਸਾਡਾ ਮਿਊਜ਼ਿਕ ਸਿਸਟਮ ਹੈ ਜੀ ਤੇ ਉੱਪਰ ਕੁਝ ਮੈਂ ਤੋਪ ਰੱਖੀ ਹੈ ਫੈਸ਼ਨ ਵਾਸਤੇ। ਦੋਸਤੋ, ਬੜੀ ਲੰਬੀ ਜੀ ਸਟੋਰੀ ਹੈ ਮੇਰੇ ਬਰਗਰ ਹੱਟ ਦੀ ਤੇ ਰੈਸਟੋਰੈਂਟ ਦੀ ਕਿ ਇੱਥੇ ਅੱਗ ਲੱਗ ਗਈ ਸੀ, ਇਹੀ ਏਸੀ ਬਚਿਆ ਸੀ ਤੇ ਇਹ ਫਿਰ ਇਸੇ ਤਰ੍ਹਾਂ ਚੱਲਦਾ ਹੈ। ਇਹਨੂੰ ਮੈਂ ਇਦਾਂ ਹੀ ਚਲਾਈ ਜਾ ਰਹੀ ਹਾਂ ਤੇ ਇਹ ਸੜ ਗਿਆ ਸੀ ਤੇ ਚਲੋ ਖੈਰ ਚੱਲੀ ਜਾਂਦਾ, ਬਹੁਤ ਵਧੀਆ ਕੂਲਿੰਗ ਕਰਦਾ ਹੈ ਤੇ ਮੈਨੂੰ ਵੀ ਪੈਸੇ ਖਰਚਣ ਦੀ ਲੋੜ ਨਹੀਂ ਪਈ। ਚਲੋ ਇੱਕ ਚੀਜ਼ ਤੇ ਮੇਰੇ ਬਚੀ। ਬਾਕੀ ਦੋਸਤੋ, ਜਿੰਨਾ ਬਣਾਇਆ ਸੀ ਮੈਂ ਸਾਰਾ ਸੜ ਕੇ ਸੁਆਹ ਹੋ ਕੇ, ਜਿਹਨੂੰ ਸ਼ੌਂਕ ਨਾਲ ਬਣਾਇਆ ਤੇ ਪੈਰਾਂ ਥਾਣੀ ਜਾਂਦਾ ਸੀ ਤੇ ਰੁੜਦਾ ਤੇ ਫਿਰ ਬੜਾ ਔਖਾ ਸੀ। ਚਲੋ ਛੱਡੋ ਖੈਰ, ਇਹ ਮੇਰੇ ਕਸਟਮਰ ਨੇ ਔਰ ਇਹ ਕਹਿ ਰਹੇ ਸੀ ਕਿ ਮੈਮ ਆ ਜਾਓ ਜਲਦੀ, ਦੇਖੋ ਮੈਂ ਆਰਡਰ ਦੇਣਾ ਹੈ। ਮੈਂ ਕਿਹਾ ਓਕੇ। ਇਹ ਆ ਸਾਡਾ ਸਨੀ, ਜੋ ਕਿ ਮੇਰੇ ਸਟਾਫ ਦਾ ਮੈਂਬਰ ਘੱਟ ਤੇ ਫੈਮਿਲੀ ਮੈਂਬਰ ਜ਼ਿਆਦਾ ਆ। ਇਹਨੂੰ ਹਮੇਸ਼ਾ ਮੈਂ ਖੁਸ਼ ਰੱਖਦੀ ਹਾਂ ਔਰ ਇਹ ਰਹਿੰਦਾ ਵੀ ਹੈ ਔਰ ਇਹ ਮੇਰੇ ਹੀ ਪੇਕਿਆਂ ਤੋਂ, ਮੇਰੇ ਹੀ ਪਿੰਡ ਦਾ ਹੈ, ਮੇਰੇ ਦਾਜ 'ਚ ਆਇਆ ਹੋਇਆ ਸਨੀ। ਇਹ ਆ ਸਾਡਾ ਨਵਾਂ ਮੈਂਬਰ ਸਨੀ ਸਿੰਘ। ਤੇ ਇਹਨੂੰ ਮੈਂ ਕਹਿ ਰਹੀ ਹਾਂ ਕਿ ਤੂੰ ਸਫਾਈ ਨਹੀਂ ਕੀਤੀ, ਕਹਿੰਦਾ ਕੀਤੀ ਦੀਦੀ, ਸਾਰੀ ਸਫਾਈ ਕਰਤੀ। ਮੈਂ ਕਿਹਾ ਨਹੀਂ, ਇਹ ਬੜਾ ਹੱਡ ਹਰਾਮੀ ਆ, ਕਿਤੇ ਨਾ ਕਿਤੇ ਕੰਮ ਨੂੰ ਵੀ ਕਹੇਗਾ ਕੀਤਾ ਆ। ਔਰ ਇਹ ਜੀ ਸਾਡੀ ਲੁੱਕ ਲੁੱਕ ਲੌਂਗ 'ਚ ਹੈ, ਇਹਦੀ ਚੌੜਾਈ ਬਹੁਤੀ ਜ਼ਿਆਦਾ ਨਹੀਂ ਹੈ। ਇੱਥੇ ਫਰਿੱਜ ਪਈ ਹੋਈ ਹੈ, ਇਹ ਕੰਪਿਊਟਰ ਹੈ। ਔਰ ਇੱਕ ਚੀਜ਼ ਇੱਧਰ ਇਹ ਹੈ ਕਿ ਇੱਧਰ ਨਾਲ ਹੀ ਮੈਂ ਆਪਣੇ ਬਾਬਾ ਜੀ ਦਾ ਸਰੂਪ ਲਗਾਇਆ ਉਹ ਉੱਪਰ, ਔਰ ਨਾਲ ਮੇਰੇ ਪਿਤਾ ਜੀ ਉਹਨਾਂ ਦੀ ਸ਼ਰਨ ਦੇ ਵਿੱਚ, ਔਰ ਉਹਨਾਂ ਦਾ ਆਸ਼ੀਰਵਾਦ ਦੋਨਾਂ ਦਾ ਮੇਰੀ ਚੇਅਰ ਦੇ ਉੱਪਰ ਹੈ ਜੀ। ਤੇ ਮੈਂ ਹਮੇਸ਼ਾ ਤੰਦਰੁਸਤ ਰਵਾਂਗੀ ਔਰ ਜ਼ਿੰਦਗੀ 'ਚ ਕਾਮਯਾਬੀ ਹਾਸਲ ਕਰਾਂਗੀ, ਇਹ ਤਾਂ ਮੈਨੂੰ ਪਤਾ ਹੀ ਹੈ, ਕਿਉਂਕਿ ਮੇਰੇ ਪਾਪਾ ਜਿਹੜੇ ਆ ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਸੀ। ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਮੈਂ ਕਾਫੀ ਡਿਪਰੈਸਡ ਹੋ ਗਈ, ਬਹੁਤ ਜ਼ਿਆਦਾ ਡਿਪਰੈਸਡ ਹੋ ਗਈ। ਤਾਂ ਦੋਸਤੋ, ਇਹ ਵੀ ਤੁਹਾਨੂੰ ਸਟੋਰੀ ਕਦੀ ਸੁਣਾਵਾਂਗੀ ਜ਼ਰੂਰ ਕਿ ਮੇਰੇ ਬ੍ਰਦਰ ਦੀ ਵੀ ਡੈਥ ਹੋ ਗਈ ਤੇ ਮੈਂ ਕਾਫੀ ਡਿਪਰੈਸਡ ਹੋਣ ਦੇ ਬਾਵਜੂਦ ਬਾਅਦ 'ਚ ਰੈਸਟੋਰੈਂਟ ਖੋਲ੍ਹਿਆ, ਜੋ ਕਿ ਐਮ ਐਸ ਸ਼ਾਹੀ ਦਾਵਤ ਰੈਸਟੋਰੈਂਟ ਮੇਰੇ ਪਿਤਾ ਜੀ ਦੇ ਨਾਮ 'ਤੇ ਹੈ। ਲੱਖ ਮੁਸੀਬਤਾਂ ਆਈਆਂ ਮੇਰੇ ਰੈਸਟੋਰੈਂਟ 'ਤੇ ਦੋਸਤੋ, ਪਰ ਮੈਂ ਕਿਸੇ ਵੀ ਮੁਸੀਬਤ ਤੋਂ ਹਾਰੀ ਨਹੀਂ, ਮੱਥਾ ਲਾਇਆ ਇਹਦੇ ਨਾਲ ਔਰ ਗੱਜ ਗਜਾ ਕੇ ਮਿਹਨਤਾਂ ਕੀਤੀਆਂ ਤੇ ਅੱਜ ਮੇਰੇ ਪਿਤਾ ਜੀ ਦੇ ਨਾਮ 'ਤੇ ਜੋ ਰੈਸਟੋਰੈਂਟ ਖੋਲ੍ਹਿਆ ਚੱਲ ਰਿਹਾ। ਔਰ ਇੱਧਰ ਸਾਡੇ ਉਹੀ ਜੀ ਚਿੱਲੀ ਫਲੇਕਸ, ਸੌਸ ਸਭ ਕੁਛ ਪਿਆ ਹੋਇਆ। ਇੱਧਰ ਡਾਕਟਰ ਸਾਹਿਬ ਆ ਗਏ ਸੀਗੇ ਤੇ ਦੁਪਹਿਰ ਦਾ ਹੋ ਗਿਆ ਜੀ ਇਹਨਾਂ ਦਾ ਟਾਈਮ, ਡਿਊਟੀ ਕਰ ਲਈ ਤੇ ਮੈਂ ਕਿਹਾ ਤੁਹਾਡੀ ਵੀਡੀਓ ਬਣਾ ਲਾਂ ਥੋੜ੍ਹੀ ਜਿਹੀ, ਭੰਗੜਾ ਪਾਉਣ ਲੱਗ ਗਏ। ਮੈਂ ਚਲੋ ਠੀਕ ਆ, ਪਾਓ ਜੀ ਭੰਗੜੇ। ਤੇ ਇੱਧਰ ਡਾਕਟਰ ਸਾਹਿਬ ਲਿਆਏ ਸੀਗੇ ਕੁਛ ਸਮਾਨ ਤੇ ਮੈਨੂੰ ਕਹਿੰਦੇ ਕਿ ਮੈਂ ਨਾ ਹਮੇਸ਼ਾ ਡਾਲਟਾ ਘਿਓ ਆਪਣੇ ਗੋਡਿਆਂ 'ਤੇ ਲਾਉਂਦੀ ਹਾਂ। ਕਹਿੰਦੇ ਆਹ ਲੈ ਡਾਲਟਾ ਘਿਓ, ਲੋਕੀ ਤਾਂ ਖਾਂਦੇ ਆ, ਕਹਿੰਦੇ ਤੂੰ ਤਾਂ ਗੋਡਿਆਂ 'ਤੇ ਲਾ ਲਾ ਕੇ ਡਾਲਟਾ ਘਿਓ ਮੁਕਾ ਦਿੰਦੀ ਆ, ਲੈ ਫੜ। ਮੈਂ ਚਲੋ ਠੀਕ ਹੈ ਜੀ। ਤੇ ਇੱਧਰ ਦੱਸ ਰਹੇ ਸੀਗੇ ਕਿ ਇਹ ਸਮਾਨ ਘਰ ਦਾ ਆ ਔਰ ਇਹ ਬਰਗਰ ਹਟ ਦਾ ਇੱਥੇ ਰੱਖਣਾ ਆ। ਤੇ ਤੁਸੀਂ ਹੁਣ ਦੋਸਤੋ ਇਸ ਤਰ੍ਹਾਂ ਆ ਕਿ ਦੋਨੇ ਕੰਮ ਕਰੀਏ ਤੇ ਫੇਰ ਹੀ ਗੁਜ਼ਾਰਾ ਹੁੰਦਾ ਹੈ। ਬੱਚਿਆਂ ਨੂੰ ਪਾਲਣਾ ਅੱਜ ਕੱਲ੍ਹ ਸੌਖਾ ਨਹੀਂ ਆ। ਇਹ ਹੈ ਸਾਡੇ ਪੀਜ਼ਾ, ਕੁੱਲੜ ਪੀਜ਼ੇ ਦੇ ਗਲਾਸ। ਇਹਦੇ ਵਿੱਚ ਕੁੱਲੜ ਪੀਜ਼ਾ ਲੱਗਦਾ ਹੈ ਦੋਸਤੋ, ਤੇ ਬਹੁਤ ਟੇਸਟੀ ਹੁੰਦਾ ਆ। ਔਰ ਇਹ ਕੁੱਲੜ ਜਿਹੜੇ ਆ, ਇਹਨਾਂ ਵਿੱਚ ਪੀਜ਼ਾ ਲਗਾ ਕੇ ਦਿੰਦੇ ਆ ਆਪਾਂ। ਕੁੱਲੜ ਚਾਹ ਵੀ ਬਣਾਈ ਦੀ ਹੈ ਆਪਣੇ ਲਈ ਸਿਰਫ, ਤੇ ਬਾਕੀ ਦੋਸਤਾਂ ਲਈ ਸਟਾਰਟ ਨਹੀਂ ਕੀਤੀ ਅਜੇ, ਕਸਟਮਰ ਨੂੰ ਵੀ ਸਟਾਰਟ ਨਹੀਂ ਕੀਤੀ। ਤੇ ਇੱਧਰ ਦੀ ਸਾਡਾ ਆਰਡਰ ਬਾਹਰ ਆਉਂਦਾ ਹੈ। ਇਹ ਸਾਡੀ ਕਿਚਨ ਤੇ ਇਹ ਹੈ ਸਾਡੀ ਵਿੰਡੋਜ਼। ਇੱਧਰ ਦੀ ਆਰਡਰ ਜਦੋਂ ਰੈਡੀ ਹੋ ਜਾਏਗਾ ਤੇ ਖਿੜਕੀ ਖੁੱਲ੍ਹ ਜਾਏਗੀ ਤੇ ਆਰਡਰ ਬਾਹਰ। ਇਹ ਰਹੀ ਸਾਡੀ ਕਿਚਨ। ਕਿਚਨ ਦਾ ਦਰਵਾਜ਼ਾ ਬਿਲਕੁਲ ਮੇਰੀ ਬੈਕ ਸਾਈਡ ਹੈ ਮੇਰੀ ਚੇਅਰ ਦੇ। ਇਹ ਸਾਡੀਆਂ ਵੈਜੀਟੇਬਲਸ ਵਗੈਰਾ ਸਾਰੀਆਂ ਕਟਿੰਗ ਹੋਈਆਂ। ਔਰ ਸਾਫ਼ ਨੀਟ ਕਲੀਨ ਤਾਂ ਮੇਰੀ ਆਦਤ ਆ, ਹਰ ਚੀਜ਼ ਮੇਰੀ ਨੀਟ ਕਲੀਨ ਹੋਏਗੀ, ਚਾਹੇ ਉਹ ਕਿੰਨੀ ਵੀ ਪੁਰਾਣੀ ਹੋਵੇ, ਚਾਹੇ ਉਹ ਕੁਝ ਵੀ ਹੋਏ, ਤੇ ਚਮਕ ਹੋਏਗੀ। ਹਰ ਚੀਜ਼ ਦੀ ਚੈਕਿੰਗ ਰੋਜ਼ ਹੁੰਦੀ ਆ। ਇਹ ਰਹੀ ਜੀ ਸਾਡੀ ਫਰੈਂਚ ਫਰਾਈਜ਼ ਦਾ ਬਾਕਸ। ਇਹ ਰਿਹਾ ਜੀ ਸਾਡੇ ਪੀਜ਼ਾ ਦੀ ਟਰੇ। ਇਹ ਹੈ pizza tray and French fries the box. ਇਹਦੇ ਵਿੱਚ ਸਾਡੀ ਫਰੈਂਚ ਫਰਾਈਜ਼ ਜਾਂਦੀ ਹੈ, ਵੈਜੀਟੇਬਲ ਸਾਡੀਆਂ ਕਟਿੰਗਸ ਹੈ, ਤੇ ਇਹ ਬਿਲਕੁਲ ਸਾਫ਼ ਆ, ਦੇਖੋ ਨੀਟ ਕਲੀਨ ਆ ਔਰ ਫਰੈਸ਼ ਔਰ ਥੋੜੀ ਕੁਆਂਟਿਟੀ 'ਚ ਕੱਟੀਆਂ ਜਾਂਦੀਆਂ। ਮੇਰੇ ਰੈਸ ਬਰਗਰ ਹਟ ਦੀ ਇੱਕ ਹੀ ਖੁਆਇਸ਼ ਆ ਕਿ ਇਹਦੀ ਜਿਹੜੀ ਵੈਜੀਟੇਬਲ ਆ ਫਰੈਸ਼ ਔਰ ਥੋੜ੍ਹੀ ਥੋੜ੍ਹੀ ਕਟਿੰਗ ਹੋਏਗੀ। ਔਰ ਇਹ ਰਹੀਆਂ ਸਾਡੀਆਂ ਸੌਸਾਂ। ਇਹ chipotle sauce, B B Q sauce, tandoori sauce and mayo sauce, and ਇਹਦੇ ਵਿੱਚ ਆ ਗਈ ਜੀ ਸਾਡੀ ਥਾਊਜ਼ੈਂਡ ਸੌਸ ਐਂਡ ਆ ਗਈ ਜੀ ਸਾਡੀ ਚੀਜ਼, ਲਿਕੁਇਡ ਚੀਜ਼ ਜਿਹਨੂੰ ਕਹਿੰਦੇ ਆ। ਤੇ ਇਹ ਰਹੀ ਜੀ ਸਾਡੀ ਪੀਜ਼ਾ ਸੌਸ। ਇਹ ਸਾਰੀਆਂ ਸੌਸਸ। ਸਨੀ ਆ ਗਿਆ। ਇਹ ਸਨੀ ਕਿਚਨ ਦੇ ਵਿੱਚ ਖੁਸ਼ ਹੀ ਰਹਿੰਦਾ ਆ। ਔਰ ਔਰ ਲਾਇਆ ਇਹਨਾਂ ਲਈ ਚੋਰੀ ਅੱਖ ਦੇਖਣ ਵਾਸਤੇ ਕੈਮਰਾ, ਕਿ ਹਰ ਚੀਜ਼ ਇਹਨਾਂ ਦੀ ਨਿਗਰਾਨੀ ਦੇ ਵਿੱਚ ਕਰਨ ਲਈ ਜਗ੍ਹਾ ਜਗ੍ਹਾ ਦੋਸਤੋ ਕੈਮਰੇ ਲਾਉਣੇ ਪੈਂਦੇ ਆ। ਇੱਧਰ ਰਹੇ ਜੀ ਸਾਡੇ ਕ੍ਰੈਸ਼, ਜਿਨ੍ਹਾਂ ਨਾਲ ਸ਼ੇਕ ਤਿਆਰ ਕੀਤੇ ਜਾਂਦੇ ਆ, ਔਰ ਇਹ ਵੀ ਦੇਖੋ ਫਰੈਸ਼ ਹੁੰਦੇ ਨੇ। ਮੇਰਾ ਗ੍ਰਿਲ ਦੇਖੋ ਬਿਲਕੁਲ ਨੀਟ ਕਲੀਨ ਹੈ। ਔਰ ਇੱਧਰ ਰਹੀ ਮੇਰੀ ਪੀਜ਼ਾ ਮਸ਼ੀਨ, ਔਰ ਇਹ ਰਿਹਾ ਮੇਰਾ ਰੈਸਟੋਰੈਂਟ ਤੇ ਬਰਗਰ ਹਟ ਦੋਨੋਂ ਮਿਕਸ ਹੈ। ਔਰ ਇਹ ਦੇਖੋ ਕਿੰਨੇ ਅੱਛੇ ਤਰੀਕੇ ਨਾਲ ਮੈਂ ਇਹਦੀ ਨੀਟ ਕਲੀਨਿੰਗ ਦੇ ਨਾਲ ਓਪਨ ਕੀਤਾ ਹੋਇਆ ਇਹਨੂੰ। ਤੁਸੀਂ ਸਾਰੇ ਦੇਖ ਕੇ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਦਾ ਲੱਗ ਰਿਹਾ। ਔਰ ਦੋਸਤੋ, ਮੇਰੇ ਕੋਲ ਜਿੰਨੀ ਕੋਸ਼ਿਸ਼ ਹੁੰਦੀ ਮੈਂ ਇਹਨੂੰ ਟਾਈਮ ਦਿੰਦੀ ਹਾਂ, ਔਰ ਘਰ ਆਪਣੇ ਬੱਚਿਆਂ ਲਈ ਵੀ ਮੈਨੂੰ ਪ੍ਰੋਪਰ ਟਾਈਮ ਦੇਣਾ ਪੈਂਦਾ ਹੈ। ਤੇ ਇੱਥੇ ਦੋਸਤੋ ਮੈਂ ਕੁਝ ਵਰਕ ਕਰ ਰਹੀ ਸੀ ਕੰਪਿਊਟਰ ਤੇ, ਦੱਸ ਰਹੀ ਸੀ ਡਾਕਟਰ ਸਾਹਿਬ ਨੂੰ ਕਿ ਇੱਥੇ ਇਹ ਚੀਜ਼ ਮੈਂ ਸੈਟਿੰਗ ਕਰ ਦਿੱਤੀ ਹੈ, ਇੰਨੇ ਰੇਟ ਇੱਥੇ ਕਰ ਦਿੱਤੇ ਆ।